ਸਤਾਰਾਂ ਅਠਾਰਾਂ ਸੰਮਤੀਆਂ ਹੋ ਗਈਆਂ ਸਾਡੇ ਪਝੱਤਰ ਚੋਂ।
ਇਸੇ ਸੀਐਮ ਸਾਹਿਬ ਇਸੇ ਇਸੇ ਨਹਿਰ ਤੋਂ ਜਾ ਰਹੇ ਆ ਜੀ।
ਅੱਛਾ ਬੱਚਾ, ਅੱਜ ਮੇਰੇ ਪਿੰਡ ਵੀ ਹੋ ਗਏ, ਮੇਰੇ ਪਿੰਡ ਵੀ ਅੱਜ ਹੋ ਗਏ।
ਹਾਂ, ਸਤਾਰਾਂ ਸੰਮਤੀਆਂ ਹੋ ਗਈਆਂ। ਹਾਂਜੀ ਹਾਂਜੀ, ਸਤਾਰਾਂ ਸੰਮਤੀਆਂ ਹੋ ਗਈਆਂ ਅੱਜ ਤੱਕ
ਸੀਐਮ ਸਾਹਿਬ
ਵੈਰੀ ਗੁੱਡ, ਨਹੀਂ ਵੈਰੀ ਗੁੱਡ।
ਪਝੱਤਰ ਪਿੰਡਾਂ ਚੋਂ ਜੀ।
ਥੋੜਾ ਲੜਾਈਆਂ ਲੜੂਈਆਂ ਪੈਟਣ ਯਾਰ, ਤੇ ਲੜੀ ਜਾਂਦੇ, ਸਰਪੰਚੀ ਹੈ
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ
ਹੋਰ ਉਪਰਾਲਾ ਕਰਿਆ
ਪਿੰਡ ਦੀ, ਸਰਪੰਚੀ ਹੈ, ਵੀਹ ਵੀਹ ਲੱਖ ਰੁਪਏ ਲਾਈ ਜਾਂਦੇ।
ਬਹੁਤ।
ਐਕਸਡੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਹਦੇ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਹਾਂ, ਬੇਲਾ
ਬੇਲਾ ਆਪਣੇ ਵਾਲੀ ਰੋਡ ਆਈ ਜੀ।
ਬੇਲਾ ਆਪਣੇ ਵਾਲੀ।
ਲਿਖ ਕੇ ਦੇ ਦੋ।
ਤੇ ਬਲਾਚੌਰ ਜਲੰਧਰ ਲੱਗ ਹਾਂਜੀ।
ਇੱਕ ਇੱਕ ਕੰਮ ਕਰ, ਸਾਰਾ ਪੰਚਾਇਤ ਸਾਡੇ ਅਫਸਰ ਨੇ ਸਾਰਾ ਲੈ ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਮੈਂ ਕਰ ਸਰ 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 ਸਰ।
ਨੀਂਹ ਪੱਥਰ ਵੀ ਰੱਖ ਗਏ ਜੀ।
ਹਾਂਜੀ ਹਾਂਜੀ
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਹਾਂਜੀ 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 ਹਾਂਜੀ।
ਹਾਂ, ਤੁਸੀਂ ਏਦਾਂ ਪਿਆਰ ਹੀ ਦਿੱਤਾ ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਜੀ,
ਮੈਂ ਤੁਹਾਡੇ ਨਾਲ ਆ, ਹੰਡਰਡ ਪਰਸੈਂਟ ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ, ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ ਐਡਾ ਵੱਡਾ ਆਉਂਦਾ ਦੇਤਾ ਜੀ। ਕਿਤੇ ਸੋਚਿਆ ਆਮ ਆਮ ਘਰਾਂ ਦੇ ਮੁੰਡੇ ਨੂੰ ਸੋਚਿਆ ਵੀ ਐਂ ਤੁਰਾਂਗੇ?
ਤੁਹਾਡੇ ਪ੍ਰਯਾਸ ਹੈ।
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ, ਮੈਂ ਤੁਹਾਡੇ ਤੇ ਕਰੂੰਗਾ।
ਅਸੀਂ ਜੀ ਅਸੀਂ ਜੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ ਢਾਈ ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ। ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ, ਖੁੱਲ ਗਈ।
ਜੀ, ਤੇ ਖੁੱਲ ਗਈ ਹੜਤਾਲ ਜੀ? ਖੁੱਲ ਗਈ ਹੜਤਾਲ ਜੀ, ਤੇ ਉਹਨਾਂ ਦੀਆਂ ਮੰਗਾਂ ਸੀ
ਕੱਲ ਤੋਂ ਕੰਮ ਤੇ ਲੱਗੋ, ਕੱਲ ਤੋਂ ਕੱਲ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, ਪੰਜ ਤੋਂ ਛੇ ਘੰਟੇ ਬੋਰੀ ਮੰਡੀ 'ਚ ਲੱਗਣੀ ਚਾਹੀਦੀ ਜਾ ਕੇ ਉਹਨੂੰ ਸ਼ੈਲਰਾਂ 'ਚ, ਪਰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਆ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ, ਅੱਜ ਆੜ੍ਹਤੀਏ ਨੇ ਕਰਕੇ ਆਏ, ਹੜਤਾਲ ਖੋਲ੍ਹਤੀ ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, ਇਕਤਾਲੀ ਹਜ਼ਾਰ ਕਰੋੜ ਰੁਪਇਆ, ਸੀ ਸੀ ਐਲ ਕਹਿੰਦੇ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ ਉਹਦੇ ਪੈਸੇ ਨਹੀਂ।
ਹੜਤਾਲ ਖੁੱਲ੍ਹ ਜੀ ਸਰ।
ਆਹੀ ਕੰਮ ਹੁੰਦਾ ਲਾਣੇਦਾਰ ਦਾ,
ਠੀਕ ਹੈ, ਬਿਲਕੁਲ ਜੀ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ, ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ। ਤੇ ਵਧੀਆ ਕੱਲ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ। ਤੇ ਅੱਜ ਮੈਂ ਮੈਂ ਮਿਲਦਾ ਸਾਰਿਆਂ ਨੂੰ।
ਇਹ ਸਾਡੇ ਆਪਣੇ ਗੱਡੀ ਦੇ ਚੱਲ ਪਾਂਗੇ ਖੜੇ।
ਕੱਲ ਤੋਂ, ਕੱਲ ਨੂੰ ਮਾਰੋ ਸੈਲਫਾਂ, ਤੇ ਅੱਜ ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਬਹੁਤ।
ਐਕਸਡੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਹਦੇ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ ਬੇਲਾ ਆਪਣੇ ਵਾਲੀ ਰੋਡ ਆਈ ਜੀ।
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਬੇਲਾ
ਬੇਲਾ ਆਪਣੇ ਵਾਲੀ।
ਲਿਖ ਕੇ ਦੇ ਦੋ।
ਤੇ ਬਲਾਚੌਰ
ਇੱਕ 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 ਕੰਮ
ਲੈ ਲਓ।
ਮੈਂ ਕਰ ਸਰ।
ਸਾਰਾ ਤੁਸੀਂ ਤੇ ਸਾਡੇ ਅਫਸਰ ਨੇ ਸਾਰਾ ਲੈ ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਸਰ। ਸਰ। ਸਰ।
ਨੀਂਹ ਪੱਥਰ ਵੀ ਰੱਖ ਗਏ ਜੀ।
ਹਾਂਜੀ ਹਾਂਜੀ ਬਸ।
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਹਾਂਜੀ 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 ਹਾਂਜੀ।
ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਨਹੀਂ।
ਮੈਂ ਤੁਹਾਡੇ ਨਾਲ ਆ, ਹੰਡਰਡ ਪਰਸੈਂਟ ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਅਹ, ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ। ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ ਐਡਾ ਵੱਡਾ ਅਹੁਦਾ ਦੇਤਾ ਜੀ।
ਤੁਹਾਡੇ ਪ੍ਰਯਾਸ ਹੈ ਜੀ।
ਕਿਤੇ ਸੋਚਿਆ ਆਮ ਆਮ ਘਰਾਂ ਦੇ ਮੁੰਡੇ ਨੇ ਸੋਚਿਆ ਵੀ ਐਂ ਤੁਰਾਂਗੇ?
ਹਾਂਜੀ। ਤੁਹਾਡੇ ਪ੍ਰਯਾਸ ਹੈ।
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ, ਮੈਂ ਤੁਹਾਡੇ ਤੇ ਕਰੂੰਗਾ।
ਅਸੀਂ ਜੀ
ਹਾਂਜੀ
ਅਸੀਂ ਜੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ ਢਾਈ ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ
ਹਾਂਜੀ।
ਹਾਂਜੀ ਬਿਲਕੁਲ
ਵੀ ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ, ਹਨਾ, ਵੀ ਹਾਂ ਯਾਰ ਸੌ ਰੁਪਏ ਸਿਲੰਡਰ ਸਸਤਾ ਕਰਤਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਚਾਰ ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹਿ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ ਬਿਜਲੀ ਦਾ ਦੱਸੋ ਦਿਨੇ ਆਈ ਹੈ ਨਾ?
ਪੂਰੀ ਆ ਰਹੀ ਹੈ ਜੀ।
ਹਾਂਜੀ, ਬਿਲਕੁਲ ਜੀ।
ਆਈ ਹੈ, ਦਿਨੇ ਆਈ ਹੈ, ਕੋਈ ਕੱਟ ਨਹੀਂ ਲੱਗਿਆ, ਰਾਤ ਨੂੰ ਵੀ ਆਈ।
ਨਹੀਂ ਲੱਗਿਆ। ਆਪ ਮੋਟਰ ਦਿਨ ਰਾਤ ਚੱਲੀ ਹੈ ਜੀ, ਦਿਨ ਰਾਤ ਚੱਲੀ ਹੈ ਜੀ।
ਆਹ ਮੋਟਰਾਂ ਬੰਦ
ਮਾੜਾ ਮਾੜਾ ਇਸੇ ਸੀਐਮ ਸਾਹਿਬ ਇਸੇ
ਸਤਾਰਾਂ ਅਠਾਰਾਂ ਸੰਮਤੀਆਂ ਹੋ ਗਈਆਂ ਸਾਡੇ ਜੀ ਪਝੱਤਰ ਤੋਂ।
ਅੱਛਾ ਅੱਛਾ,
ਇਸੇ ਨਹਿਰ ਤੋਂ ਜਾ ਰਹੇ ਆ ਜੀ।
ਹਾਂ, ਸਤਾਰਾਂ ਸੰਮਤੀਆਂ ਹੋ ਗਈਆਂ।
ਅੱਜ ਮੇਰੇ ਪਿੰਡ ਵੀ ਹੋ ਗਈ, ਮੇਰੇ ਪਿੰਡ ਵੀ ਅੱਜ ਹੋ ਗਈ।
ਹਾਂਜੀ ਹਾਂਜੀ। ਸਤਾਰਾਂ ਸੰਮਤੀਆਂ ਹੋ ਗਈਆਂ ਅੱਜ ਤੱਕ
ਸੀਐਮ ਸਾਹਿਬ ਜੀ
ਵੈਰੀ ਗੁੱਡ, ਇਹ ਵੈਰੀ ਗੁੱਡ।
ਪਝੱਤਰ ਪਿੰਡਾਂ ਚ।
ਥੋੜੇ ਲੜਾਈਆਂ ਲੜੂਈਆਂ ਕੱਟਣ ਯਾਰ, ਕਾਰੇ ਵਾਸਤੇ ਲੜੀ ਜਾਂਦੇ, ਸਰਪੰਚੀ ਹੈ
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ
ਹੋਰ ਉਪਰਾਲਾ ਕਰਿਆ। ਹਾਂਜੀ
ਪਿੰਡ ਦੀ, ਸਰਪੰਚੀ ਹੈ, ਵੀਹ ਵੀਹ ਲੱਖ ਰੁਪਏ ਲਾਈ ਜਾਂਦੇ।
ਸੀਐਮ ਸਾਹਿਬ, ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਇਹਦੇ ਤੇ ਲੱਗਿਆ ਜੀ ਪ- ਤਿੰਨ ਜਗ੍ਹਾ।
ਇੱਧਰ ਪੰਜ ਪਿੰਡ ਆਏ ਜੀ ਸਾਡੇ ਹਲਕੇ ਦੇ, ਇੱਧਰ ਧੌਲਰਾ ਜੀ, ਬੜੀ ਝੱਲੀ ਆ ਜੀ, ਖੇੜੀ ਸਲਾਬਤਪੁਰ ਆ ਜੀ।
ਹੂੰ ਹੂੰ ਦੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ, ਬਰਨਾਲੇ ਕੋਲ ਇਹ ਇਸੇ ਨਹਿਰ 'ਚ ਜਾਂਦਾ, ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ।
ਹਾਂਜੀ।
ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ, ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਜਾ ਰਹੀ, ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ।
ਬਿਲਕੁਲ ਬਿਲਕੁਲ।
ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਦੇ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਉਹ ਲੱਗਿਆ ਜੀ, ਹੁਣ ਤਿੰਨ ਚਾਰ ਜਗ੍ਹਾ ਲੱਗ ਗਏ ਜੀ।
ਬਾਲਾਸਰ ਤਾਂ ਜਾਂਦਾ ਜੀ।
ਹੋਰ ਪਤਾ ਮੈਂ ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ ਨੱਬੇ ਨੱਬੇ ਮਣ ਝੋਨਾ ਹੋ ਰਿਹਾ।
ਠੀਕ ਹੈ।
ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ ਜੀ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।